ਹੁਣੇ-ਹੁਣੇ ਭਾਰਤ ਨੂੰ ਲੱਗਾ ਹੈ ਵੱਡਾ ਝਟਕਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਦੋ ਵਾਰ ਓਲੰਪਿਕ ਤਗਮਾ ਜੇਤੂ ਭਾਰਤ ਦੀ ਪੀ ਵੀ ਸਿੰਧੂ ਨੂੰ ਵੀਰਵਾਰ ਨੂੰ ਇੱਥੇ ਪੈਰਿਸ ਓਲੰਪਿਕ ਦੇ ਬੈਡਮਿੰਟਨ ਮਹਿਲਾ ਸਿੰਗਲਜ਼ ਮੁਕਾਬਲੇ ਦੀ ਪ੍ਰੀ ਕੁਆਰਟਰ ਫਾਈਨਲਜ਼ 'ਚ ਚੀਨ ਦੀ ਹੀ ਬਿੰਗ ਜ਼ਿੰਗਾਓ ਤੋਂ ਸਿੱਧੇ ਗੇਮ 'ਚ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਉਸ ਦਾ ਲਗਾਤਾਰ ਤਿੰਨ ਓਲੰਪਿਕ 'ਚ ਵਿਅਕਤੀਗਤ ਕਰੀਅਰ ਖਤਮ ਹੋ ਗਿਆ। ਤਗਮਾ ਜਿੱਤਣ ਵਾਲੇ ਪਹਿਲੇ ਭਾਰਤੀ ਬਣਨ ਦਾ ਸੁਪਨਾ ਹੀ ਚਕਨਾਚੂਰ ਹੋ ਗਿਆ। ਦਸਵਾਂ ਦਰਜਾ ਪ੍ਰਾਪਤ ਸਿੰਧੂ ਨੂੰ ਛਪੰਜਾ ਮਿੰਟ ਚੱਲੇ ਮੈਚ ਦੇ ਵਿੱਚ ਛੇਵਾਂ ਦਰਜਾ ਪ੍ਰਾਪਤ ਚੀਨ ਦੇ ਵਿੱਚ ਉੱਨੀ ਇੱਕੀ, ਚਾਲੀ ਇੱਕੀ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਰਿਓ ਓਲੰਪਿਕ ਦੋ ਸੌ ਸੋਲਾਂ ਦੀ ਚਾਂਦੀ ਅਤੇ ਟੋਕੀਓ ਓਲੰਪਿਕ ਦੋ ਹਜ਼ਾਰ ਵੀਹ ਦੀ ਕਾਂਸੀ ਤਗਮਾ ਜੇਤੂ ਸਿੰਧੂ ਨੂੰ ਬਿੰਗ ਜ਼ਿੰਗਾਓ ਦੇ ਖਿਲਾਫ ਇੱਕ ਹੀ ਮੈਚ ਦੇ ਵਿੱਚ ਬਾਰ੍ਹਵੀਂ ਵਾਰ ਹਾਰ ਮਿਲ ਗਈ ਹੈ। ਜੀ ਹਾਂ, ਜਿਸ ਨਾਲ ਭਾਰਤ ਨੂੰ ਕਾਫੀ ਝਟਕਾ ਲੱਗਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਤੇ ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।